ਨਮਸਤੇ ਜੀ, welcome to Mandeep family vlog. ਸ਼ੁਰੂ ਕਰਦੇ ਹਾਂ ਜੀ ਅੱਜ ਦਾ ਨਿਊ ਵਲੌਗ ਤੇ ਮੈਂ ਲੱਗੀ ਜੀ ਸਿਮੀ ਭੈਣ ਦਾ ਸੂਟ ਕੱਟਣ, ਤੁਹਾਨੂੰ ਦਿਖਾਉਂਦੀ ਹਾਂ। ਇਹ ਹੈ ਜੀ ਦੁਪੱਟਾ, ਇਹ ਸਲਵਾਰ ਬਲੂ ਕਲਰ ਦੀ, ਇਹ ਹੈ ਜੀ ਨਾਲ ਕਮੀਜ਼। ਇਹ ਮੈਂ ਗਲਾ ਲਾ ਕੇ ਰੱਖਿਆ ਸੀ, ਬਾਅਦ ਵਿੱਚ ਅੱਗੇ ਲਾਵਾਂਗੇ ਇਹ ਜਿਹੜੇ ਗਲੇ ਦੀ ਪੱਟੀ। ਇਹ ਸੂਟ ਦਾ ਘੇਰਾ ਸਿੰਪਲ ਕੋਟਨ ਦਾ ਸੂਟ ਹੈ ਤੇ ਇਹ ਹੈ ਜੀ ਨਾਪ ਵਾਸਤੇ ਕਮੀਜ਼। ਫਿਰ ਅਸੀਂ ਕੱਟ ਕੇ ਫਿਰ ਤੁਹਾਨੂੰ ਵਿਖਾਵਾਂਗੇ। ਇੱਧਰ ਜੀ ਮੈਂ ਪਜਾਮਾ ਕਟਿੰਗ ਕਰ ਲਿਆ, ਕਮੀਜ਼ ਵੀ ਕਟਿੰਗ ਕਰ ਲਿਆ ਤੇ ਮੈਂ ਪਜਾਮਾ ਪਹਿਲਾਂ ਸਟਾਰਟਿੰਗ ਕੀਤੀ ਹੈ ਬਣਾਉਣ ਦੀ। ਠੀਕ ਹੈ, ਲਾਗੋਂ ਸਿਲਾਈ ਵੀ ਵਿਖਾ ਲਓ ਪਏ ਆ। ਇਹ ਦੇਖੋ, ਇਹ ਪਜਾਮੇ ਦੀ ਬਾਹਰਲੀ ਸਾਈਡ ਦੀ ਸਿਲਾਈ ਆਉਂਦੀ ਹੈ ਦੋਹਰੀ। ਠੀਕ ਹੈ ਨਾ? ਇੱਕ ਇੱਕ ਦੀ ਮੈਂ ਮਾਰ ਲਈ ਹੈ ਤੇ ਇੱਕ ਦੀ ਮੈਂ ਅਜੇ ਲੱਗਦੀ ਪਈ ਹੈ, ਮਾਰਦੀ ਪਈ ਹੈ। ਪਜਾਮਾ ਮੈਂ ਪਹਿਲੀ ਵਾਰ ਸਟਿਚ ਕਰਨ ਲੱਗੀ ਆ ਤੇ ਸਿਮੀ ਭੈਣ ਕਹਿੰਦੇ ਵੀ ਵੇਖਣ ਨੂੰ ਤਾਂ ਲੱਗਦਾ ਪਿਆ ਸਹੀ ਆ। ਅੱਜ ਮੈਂ ਵੇਖਣ ਮੈਂ ਸੀ ਕੇ ਵੇਖ ਲੈਂਦੇ ਆ ਕਿੱਦਾਂ ਦਾ ਬਣਦਾ।
ਕੀ?
ਪਲਾਜੋ।
ਹੋਰ ਸਵਾਉਂਗੀ?
ਫਿਰ ਹੋਰ ਸਵਾਓਗੇ। ਅਜੇ ਟੇਲਰ ਥੋੜਾ ਕੱਚਾ, ਮੈਂ ਕਿਹਾ ਇੱਕ ਵਾਰ ਨਾ ਕੀ ਉਹਨੂੰ ਕਹਿੰਦੇ ਆ, ਪਹਿਲਾਂ ਇੱਕ ਇੱਕ ਸੀ ਕੇ ਵੇਖਦੇ ਆ, ਫਿਰ ਜੇ ਸਹੀ ਬਣੇਗਾ ਫਿਰ ਇੱਕ ਹੋਰ ਬਣਾ ਲਾਂਗੇ, ਹਨਾ?
ਹੂੰ।
ਇਹ ਜੀ ਆ ਗਈ ਬਾਹਰ ਦੀਆਂ ਸਲਾਈਆਂ। ਠੀਕ ਹੈ, ਹੁਣ ਆਉਣੀ ਆ ਪੌਂਚੇ ਦੀ ਸਿਲਾਈ। ਇੱਧਰ ਜੀ ਸਿੰਮੀ ਭੈਣ ਦਾ ਮੈਂ ਰਾਤੀ ਆ ਕੀ ਪਲਾਜੋ ਬਣਾ ਦਿੱਤਾ ਸੀ, ਫਿੱਟ ਫਿੱਟ ਆਇਆ ਪੂਰਾ ਵਧੀਆ, ਪਸੰਦ ਆਇਆ ਉਹਨਾਂ ਨੂੰ। ਪਲਾਜੋ ਘੈਂਟ ਬਣਿਆ। ਹੁਣ ਮੈਂ ਬਣਾਉਂਦੀ ਹਾਂ ਜੀ ਕਮੀਜ਼। ਕਮੀਜ਼ ਦੀਆਂ ਸਿਰਫ ਰਹਿ ਗਈਆਂ, ਲੱਗਣ ਵਾਲੀਆਂ ਰਹਿ ਗਈਆਂ ਸਿਰਫ। ਸਾਰਾ ਹੀ ਮੈਂ ਮਸ਼ੀਨ ਦਾ ਖਲਾਰਾ ਪਾਇਆ ਹੋਇਆ, ਉਹਨਾਂ ਨੂੰ ਪ੍ਰੈਸ ਕੀਤਾ, ਬਾਹਾਂ ਕਟਿੰਗ ਕਰਨੀਆਂ। ਇੱਧਰ ਸੂਟ ਬਣਾ ਦਿੱਤਾ, ਬਸ ਬਾਹਾਂ ਲੱਗਣ ਵਾਲੀਆਂ ਹੁਣ। ਇਹਦੇ ਵਿੱਚ ਪ੍ਰਿੰਟ ਕਿੰਨਾ ਵਧੀਆ ਆਉਂਦਿਆ ਹੈ, ਗਾੜਾ ਗਾੜਾ। ਇਹ ਹੈ ਜੀ ਮੈਂ ਭੈਣ ਦਾ ਸੂਟ ਸੀਤਾ ਆ ਜੀ, ਠੀਕ ਹੈ। ਅਏ ਮਾੜਾ ਮੋਟਾ ਬਣਾਤਾ ਹੈ ਜਿੱਦਾਂ ਦਾ ਬਣਿਆ ਭੈਣ ਜੀ।
ਵੀ ਇੱਕ ਵਾਰ ਤੇਰੀ ਫਿਟਿੰਗ ਮੇਰੇ ਹ- ਮਤਲਬ ਹਿਸਾਬ ਤੇ ਲੱਗ ਗਿਆ ਨਾ, ਮੈਨੂੰ ਪਤਾ ਲੱਗ ਗਿਆ, ਫੇਰ ਸਹੀ ਹੋਣੀ ਆ, ਹਨਾ? ਆ ਮੈਂ ਸਿਰ ਤੋਂ ਤੱਕ ਕਿੱਦਾਂ ਖਿਲਰਿਆ ਪਿਆ।
ਕੁੜਤਾ ਟਾਈਪ ਹੈ ਨਾ, ਲੂਜ਼ ਲੂਜ਼ ਠੀਕ ਹੈ।
ਹੂੰ
ਇਸ ਤਰ੍ਹਾਂ ਟੰਕੀਆਂ 'ਚ ਗਰਮ ਹੋ ਜਾਂਦਾ।
ਮੈਂ ਆ ਨਹੀਂ, ਉਹ ਛੱਡਿਆ ਹੁਣ ਦੂਸਰਾ ਪਾਣੀ। ਇਹ ਹੈ ਜੀ ਸ਼ੋਰਿਆ ਦਾ ਪਜਾਮਾ, ਸ਼ੋਰਿਆ ਦਾ ਪਜਾਮਾ ਹੈ ਜੀ, ਤੇ ਉਹਨੂੰ ਸਿਲਾਈ ਮਾਰਨੀ ਹੈ।
ਇਹਦੇ ਨਾਲ ਉਹ ਵਾਲੀ ਚੱਪਲ ਪਾਉਂਗੀ ਨਾ ਬੜੀ।
ਕੱਲ ਪਾਇਆ ਸੀ, ਅੱਜ ਫਾ- ਪਾੜ ਲਿਆ। ਸਿਰ ਨੂੰ ਮੈਂ ਤੇਲ ਲਾ ਕੇ, ਪਹਿਲਾਂ ਮੈਂ ਧੋਤਾ ਸੀ ਸਿਰ ਦੁਪਹਿਰੀ ਨਹਾਉਣ ਲੱਗਿਆ, ਤੇ ਸਿਰ ਨੂੰ ਤੇਲ ਲਾ ਦਿੱਤਾ ਨਾਲ ਹੀ। ਤੇ ਹੁਣ ਜੀ ਮੈਂ ਕੱਪੜੇ ਸਿਲਾਈ ਕਰਕੇ ਵਿਹਲੀ ਹੋਈ ਆ। ਇਹ ਜੀ ਹੁਣ ਤਿਆਰ ਕਰਨਾ ਪੈਣਾ ਸੂਟ, ਤਿਆਰ ਕਰਕੇ ਰੱਖਦੀ। ਮੈਂ ਪ੍ਰੈਸ ਕੀਤਾ, ਚੰਗਾ ਭਲਾ ਸਾਰਾ ਖਿਲਾਰਤਾ, ਵਾਲ ਹੀ ਵਾਲ ਨਿਕਲੇ। ਮੈਂ ਉਹ ਕਰ ਜਾਂਦੇ ਨਵੇਂ ਸੂਟ ਦੀ ਚੁੰਨੀ ਮੈਂ ਲੈ ਲਈ ਆ ਜੀ ਉੱਪਰ,
ਛਿੱਕੇ ਤੇ ਨਹੀਂ ਆਉਂਦੇ ਵਿੱਚ।
ਹੈ ਨਾ? ਸਿੱਕੂ ਕੋਈ ਗੱਲ ਨਹੀਂ, ਤੂੰ ਆੜਿਆ ਵਿੱਚ ਫਲ ਫਰੂਟ ਵਾਲਾ, ਕੋਈ ਗੱਲ ਨਹੀਂ। ਆਹ ਇਕੱਠਾ ਕਰ ਦਿੱਤਾ ਏ ਉਹ, ਮੈਂ ਇੰਨਾ ਸੋਹਣਾ ਪ੍ਰੈਸ ਕੀਤਾ ਸੀ।
ਕੋਈ ਨਹੀਂ, ਧੋ ਲਾਂਗੇ।
ਜੀ ਪਜਾਮਾ ਤੇ ਬੜਾ ਪਸੰਦ ਆਇਆ ਸਿਮੀ ਭੈਣ ਨੂੰ, ਕਮੀਜ਼ ਵੀ ਵਧੀਆ ਬਣੀ। ਅੱਜ ਜੀ ਮੌਸਮ ਠੰਡਾ ਰਿਹਾ ਸੀ, ਥੋੜਾ ਜਿਹਾ ਮੀਂਹ ਪਿਆ, ਬਾਅਦ ਵਿੱਚ ਫੇਰ ਜੀ ਧੁੱਪ ਚੜ ਗਈ। ਮੈਂ ਕਿਹਾ ਅੱਜ ਸਾਰਾ ਦਿਨ ਲੱਗਦਾ ਧੁੱਪ ਅਹ ਠੰਡਾ ਰਹਿਣਾ ਆ ਮੌਸਮ। ਮਸਾਂ ਮਸਾਂ ਮੀਂਹ ਪਿਆ ਸੀ। ਬਾਹਾਂ ਤੇ ਨਾ ਇਦਾਂ ਪਜਾਮੇ ਦੀ ਜਿਹੜੀ ਉਹ ਨਾ, ਪਜਾਮੇ ਦਾ ਕਲਰ ਹੈ ਨਾ ਇਹਦਾ, ਇਹਦਾ ਕੱਪੜਾ ਲਾਇਆ ਪਜਾਮੇ ਦਾ, ਥੋੜਾ ਡਿਜ਼ਾਈਨ ਬਣ ਗਿਆ ਨਾ। ਹਾਂ, ਨਾਪ ਵਾਲਾ ਵੀ ਵਿੱਚ ਹੀ ਰੱਖ ਦਿੱਤਾ ਸੂਟ। ਸਿੰਮੀ ਭੈਣ ਬਣਾਉਂਦੇ ਪਏ ਆ ਜੀ ਕੜੀ ਚੌਲ, ਕੜੀ ਬਣਾਉਣ ਲੱਗੇ ਆ। ਕਹਿੰਦੇ ਤੂੰ ਹੁਣ ਥੱਕ ਗਈ। ਚੁੰਨੀ ਵੀ ਪ੍ਰੈਸ ਕਰਕੇ ਧਰ ਦਿੰਦੀ ਆ। ਇਹ ਤਿਆਰੀਆਂ ਹੁੰਦੀਆਂ ਕਿ ਬਣ ਗਈ ਆ?
ਹੈਂ?
ਬਣ ਗਈ ਕਿ ਬਣਨੀ ਅਜੇ?
ਬਣਾ ਰਹੀ ਮੈਂ, ਬਿਨਾਂ ਪਿਆਜ਼ ਵਾਲੀ ਬਣਾਉਣੀ।
ਬਿਨਾਂ ਪਿਆਜ਼ ਵਾਲੀ?
ਹੂੰ।
ਉਹ ਕਿੱਦਾਂ
ਹੁੰਦੀ?
ਇਹ ਚਾਰ ਵਾਲੀ ਮਿਰਚ
ਹੂੰ।
ਹੈਂ? ਚਾਰੀ ਮਿਰਚ ਪਾ ਲਈ ਦੀ ਆ, ਤੜਕੀ ਵੈਸੇ ਨਾ।
ਹੂੰ। ਮੈਂ ਤਿੱਖੀ ਆ ਨਾ ਦੂਜੀ, ਫਿਰ ਕਿੰਨੀਆਂ ਕੁ ਪਾਉਂਗੀ?
ਆ ਮਾਈਤਰੀ ਇਦਾਂ ਦੀ ਚਾਹ, ਇਦਾਂ ਦੀ ਕੜੀ ਨਹੀਂ ਬਣਾਉਂਦੀ ਹਨਾ, ਬਿਨਾਂ ਪਿਆਜ਼ ਆ।
ਹੂੰ।
ਨਮਕ ਨਮਕ ਸ਼ਮਕ ਪਾ ਲਿਆ।
ਹੂੰ।
ਹੂੰ ਘੈਂਟ ਲੱਗ
ਸ਼ਿੰਦੇ ਨਾਲ ਕੀ ਖਾਣਾ ਹੈ, ਚੌਲ ਕੇ ਰੋਟੀ?
ਜੋ ਦਿਲ ਕਰਦਾ ਬਣਾ ਲਓ ਯਾਰ।
ਲਾਲਾ ਕੜੀ ਨਾਲ ਇਹਦੇ ਨਾਲ ਤਾਂ ਦੱਸ ਦੇ, ਕੱਲ ਵੀ ਇਸ ਤਰ੍ਹਾਂ ਹੀ।
ਆ ਮੇਰੇ ਪਜ- ਇਸੇ ਪਜਾਮੇ ਦਾ ਨਾਪ ਲਿਆ ਸੀ।
ਪੰਖਾ ਬੰਦ ਕਰਦੀ। ਇੱਧਰ ਦੀ ਲਾਈਟ ਵੀ ਬੁਝਾ ਜਾ ਸਿਮੀ ਭੈਣ, ਇੱਧਰ ਦੀ।
ਕਿੱਧਰ ਦੀ? ਸਭ ਕੁਝ ਬੰਦ ਕਰਕੇ ਆ ਜਾ।
ਓਕੇ, ਟੀਵੀ ਦੀ ਵੀ ਕੱਢ ਦਿੰਦੇ। ਪ੍ਰੈਸ ਹੁਣ ਤਾਂ ਠੰਡੀ ਹੋ ਗਈ ਹੋਣੀ ਆ। ਨਹੀਂ, ਮਾੜੀ ਮਾੜੀ ਅਜੇ ਗਰਮ ਆ, ਅਜੇ ਗਰਮ ਆ ਪ੍ਰੈਸ। ਇਹ ਜੀ ਰਾਤ ਨੂੰ ਕੋਠੇ ਤੇ ਜਾਵਾਂਗੇ, ਛੱਤ ਤੇ ਜਾਵਾਂਗੇ, ਫਿਰ ਖਾਵਾਂਗੇ। ਓਹੋ, ਚੁੰਨੀ ਤਿਆਰ ਨਹੀਂ ਕੀਤੀ ਹੈਗੀ। ਇਹਦੇ ਵਿੱਚ ਜੀ ਪਕੌੜੀਆਂ ਪਾ ਦਿੱਤੀਆਂ ਨੇ। ਬਿਨਾਂ ਪਿਆਜ਼ ਤੋਂ ਕੜੀ ਆ, ਹਨਾ? ਹਨਾ, ਇਹ ਫਿਰ ਫੁੱਲ ਜਾਣਗੀਆਂ।
ਹੂੰ।
ਓਕੇ, ਮਸਤ ਬਣੀ ਕੜੀ ਦੇ, ਹਨਾ? ਬਣ ਗਈ ਹੈ।
ਹੂੰ।
ਅੱਛਾ, ਇਹਨੂੰ ਢੱਕਣ ਆਇਆ, ਇਹਨੂੰ ਢੱਕਣ ਆ ਜਾਊਗਾ।
ਹੂੰ, ਢੱਕਣ ਇਹਦਾ ਉੱਤੇ ਦੇ ਦਿੱਤਾ।
ਇੱਧਰ ਦੀ ਚੌਲ ਬਣਾ ਦਿੱਤੇ ਆ, ਨਾਲ ਦੱਬੂ ਦੇ ਦਿੱਤਾ ਇਹਨੂੰ। ਕੜੀ ਖਾ ਰਹੇ ਬਹਿਨ। ਬਣੀ ਹੈ ਕੜੀ।
ਖਾਣੀ?
ਹਨਾ?
ਲੈਣੀ?
ਨਹੀਂ, ਹੁਣ ਚੌਲਾਂ ਨਾਲ ਖਾਣੇ ਆ ਨਾ, ਚੌਲਾਂ ਥੋੜਾ ਜਿਹਾ ਦੱਬੂ ਜਿਹਾ ਆ ਜੇ ਨਾ ਫੇਰ ਆ।
ਮੈਨੂੰ ਤਾਂ ਸਵਾਦ ਹੀ ਨਹੀਂ ਲੱਗਣ ਦੀ ਇੰਨੀ।
ਦੋ ਤਿੰਨ ਵਾਰੀ ਏਦਾਂ ਹੀ ਖਾ ਲਈ, ਦੋ ਤਿੰਨ ਵਾਰੀ ਏਦਾਂ ਕੋਲੀ ਚ ਪਾ ਪਾ ਕੇ ਖਾ ਲਈ।
ਟੇਸਟੀ।
ਅੰਬ ਚੂਰ ਪਾਇਆ ਵਿੱਚ, ਹਨਾ? ਇੱਥੇ ਕਰਦੇ ਹਾਂ ਜੀ ਅੱਜ ਦੀ ਵੀਡੀਓ the and. ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ।
ਚੱਲ ਤੂੰ।